ਜੇਕਰ ਤੁਸੀਂ ਡੰਗਰ ਰੱਖੇ ਆ ਨਾ ਆਪਣੇ ਸਿਰ ਦੇ ਉੱਤੇ ਆਪਣੇ ਬਲ ਬੂਤੇ ਉੱਤੇ ਰੱਖੋ ਨਾ ਕਿ ਪੰਜਾਬ ਦੇ ਜਿਹੜੇ ਵਿੱਚ ਰੁੱਖ ਲਾਏ ਆ ਵੀਰਾ ਭਰਾਵਾਂ ਤੇ ਜਾਂ ਸਰਕਾਰ ਨੇ ਰੁੱਖ ਲਾਏ ਆ ਉਹਨਾਂ ਰੁੱਖਾਂ ਰੁੱਖਾਂ ਦਾ ਸਤਿਆਨਾਸ਼ ਨਾ ਕਰੋ ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਰੁੱਖਾਂ ਦੀ ਬਹੁਤ ਸਾਰੀ ਘਾਟ ਆ ਤੇ ਜੇਕਰ ਰੁੱਖ ਕਿਸੇ ਵੀਰ ਭਰਾਵ ਨੇ ਜਾਂ ਸਰਕਾਰ ਨੇ ਜਾਂ ਕਿਸੇ ਸੰਸਥਾ ਨੇ ਜਾਂ ਕਿਸੇ ਵੀ ਵੀਰ ਭਰਾਵਾਂ ਨੇ ਰੁੱਖ ਰਲ ਮਿਲ ਕੇ ਲਾਏ ਆ ਨਾ ਤੇ ਉਹਨਾਂ ਦਾ ਸਤਿਆਨਾਸ਼ ਨਾ ਕਰੋ ਕਿਉਂਕਿ ਤੁਸੀਂ ਜੇਕਰ ਮੰਨੀ ਜਾਵੇ ਗੱਲ ਤੁਹਾਡੀਆਂ ਜਿਹੜੀਆਂ ਮਈਆਂ ਆ ਕਿਦਾਂ ਗਾਰੇ ਦੇ ਨਾਲ ਲਿਬੜੀਆਂ ਮੱਝਾਂ ਪਈਆਂ ਤੁਹਾਡੀਆਂ ਤੇ ਨਾ ਤੁਸੀਂ ਕਹਿੰਦੇ ਆ ਥਣ ਤੋਂ ਨੇ ਆ ਗੰਧੀਆਂ ਤੁਹਾਡੀਆਂ ਮਈਆਂ ਤੇ ਐਨਾ ਕੈਂਸਰ ਪਰਿਆ ਗੰਦਾ ਪਾਣੀ ਬਿਮਾਰੀਆਂ ਦਾ ਮਾਰਿਆ ਹੋਇਆ ਪਾਣੀ ਮਈਆਂ ਪੀਂਦੀਆਂ ਤੇ ਉਹ ਤੁਸੀਂ ਦੁੱਧ ਜਿਹੜਾ ਆ ਸਾਡੇ ਜਿਹੜੀਆਂ ਮਾਰਕੀਟ ਦੇ ਵਿੱਚ ਸ਼ੌਪਾਂ ਨੇ ਜਾਂ ਡੇਹਰੀਆਂ ਨੇ ਉਥੇ ਤੁਸੀਂ ਡਰਮਾਂ ਦੇ ਡਰਮ ਦੁੱਧ ਪਾ ਕੇ ਆਉਨੇ ਆ ਤਾਂ ਉਹ ਸਾਰੇ ਬੰਦੇ ਦੁੱਧ ਪੀਂਦੇ ਆ ਭਾਵੇਂ ਅੰਮ੍ਰਿਤਧਾਰੀ ਹੋਣ ਭਾਵੇਂ ਕੋਈ ਵੀ ਹੋਵੇ Hindu ਹੋਵੇ Musalman ਹੋਵੇ Sikh ਹੋਵੇ ईसाई ਹੋਵੇ ਉਹ ਦੁੱਧ ਸਾਰੇ ਪੀਂਦੇ ਆ ਦੁੱਧ ਗੰਦਾ ਮੰਦਾ ਇੰਨਾ ਜਵਾਨੂਆਂ ਦਾ ਵਾਇਰਸ ਦਾ ਦੁੱਧ ਮਾਰਾ ਸਰਕਾਰ ਨੂੰ ਮੈਂ ਬੇਨਤੀ ਕਰਦਾ ਆ ਵੀ ਇਹਨਾਂ ਦੇ ਵੱਲ ਖਾਸ ਧਿਆਨ ਦਿੱਤਾ ਜਾਵੇ ਤੇ ਜਿਹੜਾ ਸਫਾਈ ਵਾਲਾ ਮਹਿਕਮਾ ਹੁੰਦਾ ਨਾ ਪੀ ਸਫਾਈ ਵਾਲਾ ਮਹਿਕਮਾ ਜਿਹੜਾ ਉਹਨੂੰ ਵੀ ਮੈਂ ਅਪੀਲ ਕਰਦਾ ਵੀ ਇਹਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ ਇਹਨਾਂ ਦੀਆਂ ਮੱਜਾਂ ਜਿਹੜੀਆਂ ਨੇ ਬਹੁਤ ਸਾਰੀਆਂ ਗੰਦੇ ਪਾਣੀ ਦੇ ਵਿੱਚੋਂ ਗੰਦਾ ਪਾਣੀ ਪੀ ਕੇ ਤੇ ਗੰਦੇ ਪਾਣੀ ਦੇ ਵਿੱਚ ਛੱਪੜਾਂ ਦੇ ਵਿੱਚ ਲਟ ਕੇ ਗੰਦੇ ਮੰਦੇ ਥਾਵਾਂ ਤੇ ਆਉਂਦੀਆਂ ਤੇ ਇਹ ਨਵਾਉਂਦੇ ਵੀ ਨਹੀਂ ਇਹ ਡੰਗਰਾਂ ਦੀ ਬਿਲਕੁਲ ਸੇਵਾ ਨਹੀਂ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਹਾਂਜੀ ਵੀਰੋ ਤੇ ਭਰਾਓ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਆਂ ਅੱਜ ਫੇਸਬੁੱਕ ਤੇ ਲਾਈਵ ਆਪਾਂ ਦੁਬਾਰਾ ਹੋਏ ਆਪਣੇ ਨਵੇਂ ਪੇਜ ਤੇ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਪੰਜਾਬ ਦੇ ਹੱਕ ਸੱਚ ਵਾਸਤੇ ਤੇ ਆਜੋ ਪਹਿਲਾਂ ਲਾਈਵ ਦੇ ਵਿੱਚ ਮੇਰੇ ਭਰਾ ਤੇ ਫਿਰ ਆਪ ਜੀ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜਿਹੜਾ ਸੰਗਤ ਤੱਕ ਆਪਣੀ ਗੱਲ ਪਹੁੰਚ ਸਕੇ ਹੁਣ ਮੈਂ ਨਾ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਆ ਜਿਸ ਦੇ ਵਿੱਚ ਪੰਜਾਬ ਦੇ ਜਿਹੜੇ ਨਹਿਰਾਂ ਦੇ ਵਿੱਚ ਨਹਿਰਾਂ ਦੇ ਥਾਵਾਂ ਥਾਵਾਂ ਤੇ ਬੰਨੇ ਬੰਨੇ ਤੇ ਜਾਂ ਜਿੱਦਾਂ ਰੇਲਵੇ ਲਾਈਨ ਹੁੰਦੀ ਨਾ ਲਾਗੇ ਲਾਗੇ ਬੰਨੇ ਜਿਹੜੀ ਜਗ੍ਹਾ ਛੱਡੀ ਹੁੰਦੀ ਆ ਤੇ ਉਹ ਜਗ੍ਹਾ ਤੇ ਲਾਗੇ ਲਾਗੇ ਜਿਹੜੇ ਰੁੱਖ ਹੁੰਦੇ ਆ ਉਹ ਸਾਰੇ ਰੁੱਖਾਂ ਦਾ ਸਤਿਆਨਾਸ਼ ਕੌਣ ਕਰ ਰਿਹਾ ਸਾਡੇ ਹੀ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਨੇ ਗੁੱਜਰ ਗੁੱਜਰ ਭਾਈਚਾਰਾ ਤੇ ਜਦੋਂ ਗੁੱਜਰ ਭਾਈਚਾਰੇ ਤੇ ਆਪਣੇ ਹੋਰ ਵੀ ਵੀਰਾਂ ਨੇ ਪੋਸਟ ਪਾਈ ਤੇ ਉਦੋਂ ਇਹ ਵੀਡੀਓ ਵਾਪ ਆ ਕੇ ਤੇ ਇਹ ਵੀ ਸਾਨੂੰ ਚੈਲੰਜ ਕੰਡਿਆ ਪਈ ਸਾਡੇ ਪੰਜਾਬ ਦੇ ਸਿੱਖਾਂ ਨੂੰ ਕਿ ਇਹ ਐਂ ਈ ਦਾ ਆ ਜੀ ਅਸੀਂ ਕਿਦੋਂ ਰੁੱਖ ਤੋੜਿਆ ਜੀ ਉਹ ਤੇ ਆ ਤੁਹਾਨੂੰ ਮੈਂ ਹੁਣ ਰੁੱਖ ਤੋੜਨ ਦੇ ਵੀਡੀਓ ਸਾਹਮਣੇ ਦਿਖਾ ਦਣਾ ਆ ਤੇ ਫੇਰ ਆਪਾਂ ਗੱਲ ਕਰਦੇ ਆ ਇਸ ਚੀਜ਼ ਉੱਤੇ ਕਿ ਇਹ ਗੱਲ ਸਹੀ ਆ ਕਿ ਭਲਾ ਗੱਲ ਐ ਗਲਤ ਆ ਆ ਦੱਸਿਓ ਆ ਦੇਖੋ ਜੀ ਬਹੁ ਮਾੜੇ ਹਾਲ ਕੀਤੇ ਤੁਸੀਂ ਸਾਡੀ ਜ਼ਿੰਦਗੀ ਦੇ ਅੱਜ ਤਨ ਬੇ ਇਦਾਂ ਹੀ ਹੋਣੀ ਆ ਬੋਲ ਜੇ ਆ ਵੇ ਆ ਵੇ ਲੋ ਰੁੱਖ ਕਿਦਾਂ ਟੰਗੜੇ ਤੋੜਨ ਆ ਵੇ ਲੋ ਆ ਵੇ ਲੋ ਰੁੱਖ ਕਿਦਾਂ ਮਹੀਂ ਡਹੀ ਤੋੜਨ ਆ ਵੇ ਲੋ ਕਿਦਾਂ ਰੁੱਖਾਂ ਨੂੰ ਐ ਮਰੋੜਣ ਦੀ ਤੋੜਣ ਦੀ ਆ ਲੋ ਲੋ ਜੀ ਦੇਖ ਲੋ ਇਹ ਕੋ ਝੂਠ ਇਹ ਦੱਸ ਦੋ ਹੁਣ ਮੈਂ ਅਸਲ ਸਚਾਈ ਦੀ ਗੱਲ ਇਹ ਕਰਨੀ ਆ ਕਿ ਜਿਹੜਾ ਗੁੱਜਰ ਭਾਈਚਾਰਾ ਆ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਵੀ ਗੁੱਜਰ ਵੀਰ ਭਰਾਵੋ ਜੇਕਰ ਤੁਸੀਂ ਡੰਗਰ ਰੱਖੇ ਆ ਨਾ ਆਪਣੇ ਸਿਰ ਦੇ ਉੱਤੇ ਆਪਣੇ ਬਲਬੂਤੇ ਉੱਤੇ ਰੱਖੋ ਨਾ ਕਿ ਪੰਜਾਬ ਦੇ ਜਿਹੜੇ ਵਿੱਚ ਰੁੱਖ ਲਾਏ ਆ ਵੀਰਾ ਭਰਾਵਾਂ ਤੇ ਜਾਂ ਸਰਕਾਰ ਨੇ ਰੁੱਖ ਲਾਏ ਆ ਉਹਨਾਂ ਰੁੱਖਾਂ ਰੁੱਖਾਂ ਦਾ ਸਤਿਆਨਾਸ਼ ਨਾ ਕਰੋ ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਰੁੱਖਾਂ ਦੀ ਬਹੁਤ ਸਾਰੀ ਘਾਟ ਆ ਤੇ ਜੇਕਰ ਰੁੱਖ ਕਿਸ ਵੀਰ ਭਰਾਵ ਨੇ ਜਾਂ ਸਰਕਾਰ ਨੇ ਜਾਂ ਕਿਸੇ ਸੰਸਥਾ ਨੇ ਜਾਂ ਕਿਸੇ ਵੀ ਵੀਰ ਭਰਾਵਾਂ ਨੇ ਰੁੱਖ ਰਲ ਮਿਲ ਕੇ ਲਾਏ ਆ ਨਾ ਤੇ ਉਹਨਾਂ ਦਾ ਸਤਿਆਨਾਸ਼ ਨਾ ਕਰੋ ਕਿਉਂਕਿ ਤੁਸੀਂ ਜੇਕਰ ਮੰਨੀ ਜਾਵੇ ਗੱਲ ਤੁਹਾਡੀਆਂ ਜਿਹੜੀਆਂ ਮਈਆਂ ਆ ਕਿਦਾਂ ਗਾਰੇ ਦੇ ਨਾਲ ਲਿਬੜੀਆਂ ਮੱਝਾ ਪਈਆਂ ਤੁਹਾਡੀਆਂ ਤੇ ਨਾ ਤੁਸੀਂ ਕਹਿੰਦੇ ਆ ਥਣ ਧੋਨੇ ਆ ਗੰਧੀਆਂ ਤੁਹਾਡੀਆਂ ਮਈਆਂ ਤੇ ਇੰਨਾ ਕੈਂਸਰ ਪਰਿਆ ਗੰਦਾ ਪਾਣੀ ਬਿਮਾਰੀਆਂ ਦਾ ਮਾਰਿਆ ਹੋਇਆ ਪਾਣੀ ਮਈਆਂ ਪੀਂਦੀਆਂ ਤੇ ਉਹ ਤੁਸੀਂ ਦੁੱਧ ਜਿਹੜਾ ਆ ਸਾਡੇ ਜਿਹੜੀਆਂ ਮਾਰਕੀਟ ਦੇ ਵਿੱਚ ਸ਼ਾਪਾਂ ਨੇ ਜਾਂ ਢੇਰੀਆਂ ਨੇ ਉਥੇ ਤੁਸੀਂ ਡਰਮਾਂ ਦੇ ਡਰਮ ਦੁੱਧ ਪਾ ਕੇ ਆਉਨੇ ਆ ਤਾਂ ਉਹ ਸਾਰੇ ਬੰਦੇ ਦੁੱਧ ਪੀਂਦੇ ਆ ਭਾਵੇਂ ਅੰਮ੍ਰਿਤਧਾਰੀ ਹੋਣ ਭਾਵੇਂ ਕੋਈ ਵੀ ਹੋਵੇ Hindu ਹੋਵੇ Musalman ਹੋਵੇ Sikh ਹੋਵੇ ईसाई ਹੋਵੇ ਉਹ ਦੁੱਧ ਸਾਰੇ ਪੀਂਦੇ ਆ ਦੁੱਧ ਗੰਦਾ ਮੰਦਾ ਇੰਨਾ ਜਵਾਨੂਆਂ ਦਾ ਵਾਇਰਸ ਦਾ ਦੁੱਧ ਮਾਰਾ ਸਰਕਾਰ ਨੂੰ ਮੈਂ ਬੇਨਤੀ ਕਰਦਾ ਆ ਵੀ ਇਹਨਾਂ ਦੇ ਵੱਲ ਖਾਸ ਧਿਆਨ ਦਿੱਤਾ ਜਾਵੇ ਤੇ ਜਿਹੜਾ ਸਫਾਈ ਵਾਲਾ ਮਹਿਕਮਾ ਹੁੰਦਾ ਨਾ ਪੀ ਸਫਾਈ ਵਾਲਾ ਵਿਭਾਗ ਜਿਹੜਾ ਉਹਨੂੰ ਵੀ ਮੈਂ ਅਪੀਲ ਕਰਦਾ ਵੀ ਇਹਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ ਇਹਨਾਂ ਦੀਆਂ ਮੱਜਾਂ ਜਿਹੜੀਆਂ ਨੇ ਬਹੁਤ ਸਾਰੀਆਂ ਗੰਦੇ ਪਾਣੀ ਦੇ ਵਿੱਚੋਂ ਗੰਦਾ ਪਾਣੀ ਪੀ ਕੇ ਤੇ ਗੰਦੇ ਪਾਣੀ ਦੇ ਵਿੱਚ ਛੱਪੜਾਂ ਦੇ ਵਿੱਚ ਲਟ ਕੇ ਗੰਦੇ ਮੰਦੇ ਥਾਵਾਂ ਤੇ ਆਉਂਦੀਆਂ ਤੇ ਇਹ ਨਵਾਉਂਦੇ ਵੀ ਨਹੀਂ ਇਹ ਡੰਗਰਾਂ ਦੀ ਬਿਲਕੁਲ ਸੇਵਾ ਨਹੀਂ ਕਰਦੇ ਬਹੁਤ ਦੁਪਰ ਹਾਲਾਤ ਆ ਇਹਨਾਂ ਦੇ ਡੰਗਰਾਂ ਦੀ ਤੇ ਇਹਨਾਂ ਤੇ ਥੋੜੀ ਬੜੀ ਆਪਣੀ ਜਿਹੜੀ ਅੱਖ ਜਿਹੜੀ ਉਹ ਕਰੋ ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵੀ ਜੇਕਰ ਤੁਸੀਂ ਆਪਣੇ ਪੰਜਾਬ ਦੇ ਵਿੱਚ ਡੰਗਰ ਰੱਖਣੇ ਆ ਤੁਸੀਂ ਰਹਿਣ ਬਸੇਰਾ ਕਰਨਾ ਆ ਤੁਸੀਂ ਆਨੇ ਆ ਵੀ ਅਸੀਂ ਗਰੀਬ ਬੰਦੇ ਆ ਮੰਨ ਲਓ ਤੁਸੀਂ ਗਰੀਬ ਬੰਦੇ ਆ ਤੁਹਾਡੇ ਕੋਲ 20 20 25 25 ਲੱਖ ਦਾ ਮਾਲ ਆ 20 20 25 25 ਲੱਖ ਰੁਪਏ ਦਾ ਮਾਲ ਤੁਸੀਂ ਸੜਕਾਂ ਦੇ ਉੱਤੇ ਲੈ ਕੇ ਤੁਰੇ ਜਾਂਦੇ ਆ ਨਾਲੇ ਇਹਦੇ ਨਾਲ ਸਾਡੇ ਜਿਹੜੇ ਸੜਕਾਂ ਦੀ ਆਵਾਜਾਈ ਹੋਰ ਰੁਕਦੀ ਆ ਜਾਂ ਕੋਈ ਵੀਰ ਭਰਾ ਮੋਟਰਸਾਈਕਲ ਤੇ ਤੇਜ਼ ਜਾ ਰਿਹਾ ਜਾਂ ਆਪਣੇ ਹਿਸਾਬ ਦੇ ਨਾਲ ਜਾ ਰਿਹਾ ਤੇ ਇੱਕ ਬੰਨੇ ਤੋਂ ਰੋੜ ਤੇ ਭੱਜ ਕੇ ਤੁਹਾਡਾ ਡੰਗਰ ਗਾੜੀ ਆ ਜਾਂਦਾ ਤੇ ਇੱਕਦਮ ਮੋਟਰਸਾਈਕਲ ਉਹਦੇ ਵਿੱਚ ਵਜਦਾ ਡੰਗਰ ਦੇ ਤੇ ਡੰਗਰ ਦੇ ਸੱਟ ਵੀ ਲੱਗਦੀ ਆ ਤੇ ਜਿਹੜਾ ਮੋਟਰਸਾਈਕਲ ਆ ਨਾ ਉਹਦੀ ਤੇ ਲੱਤ ਬਾ ਟੁੱਰਦੀ ਟੁੱਰਦੀ ਤੇ ਡੰਗਰ ਦੇ ਵੀ ਸੱਟ ਜ਼ਰੂਰ ਲੱਗਦੀ ਜਿਹੜਾ ਕਹਿੰਦੇ ਡੰਗਰ ਵਿੱਚ ਵਜਣਾ ਜਾਂ ਕੁੱਤਾ ਗਾੜੀ ਆ ਜਾਵੇ ਰੋੜ ਤੇ ਇਹਦੀ ਸੱਟ ਇੰਨੀ ਬੁਰੀ ਆ ਵੀ ਛੇਤੀ ਇਰਮਾਨ ਨਹੀਂ ਆਉਂਦਾ ਤੇ ਸੱਟ ਵੀ ਗੁੱਝੀ ਲੱਗਦੀ ਆ ਤੇ ਕਈ ਬੰਦੇ ਤੇ ਤੋਰੀ ਗਏ ਜਿਨ੍ਹਾਂ ਨੇ ਸਟਾ ਲੱਗਿਆ ਸਰਾਂ ਦੇ ਵਿੱਚ ਤੇ ਮੈਂ ਇਹ ਕਹਿਣਾ ਚਾਹਣਾ ਆ ਵੀ ਆਪਣੇ ਬਲਬੂਤੇ ਤੇ ਡੰਗਰ ਆਪਣੇ ਘਰਾਂ ਦੇ ਵਿੱਚ ਰੱਖੋ ਥਾਂ ਲਓ ਜਗਾ ਲਓ ਕੇ ਥਾਂ ਦੇ ਆਪਣੇ ਪੱਠੇ ਮੁੱਲ ਲਓ 2-4 ਕਿੱਲੇ ਪੱਠੇ ਆਪਣੇ ਮੁੱਲ ਲਓ ਠੇਕੇ ਦੇ ਪਾਲੀ ਲਲੋ ਜੇ ਠੇਕੇ ਤੇ ਨਹੀਂ ਲੈ ਹਾ ਤੇ ਪੱਠੇ ਕਿ ਕਿਸਾਨ ਦੇ ਕੋਲੋਂ ਮੁੱਲ ਲੈ ਕੇ ਤੇ ਆਪਣੇ ਪੱਠੇ ਜਾਂ ਵੱਢ ਕੇ ਆਪ ਜਿਹੜੀ ਚਰਾੰਦ ਜਿਹੜੀ ਆ ਉਹ ਘਾ ਆਪ ਵੱਢ ਵੱਢ ਕੇ ਥਰ ਨਾਲ ਪਾਓ ਚਰਾਉਣ ਦੇ ਨਾਲ ਅਸੀਂ ਆਨੇ ਵੀ ਚਾਰੋ ਜਿੱਦਾਂ ਮਰਜੀ ਪਰ ਜੇਕਰ ਤੁਸੀਂ ਚਾਰਨ ਦੇ ਸਮੇਂ ਚਾਰਨ ਦੇ ਸਮੇਂ ਜੇਕਰ ਆਪਾਂ ਗੱਲ ਕਰਦੇ ਆ ਨਾ ਆਪਣੀ ਜਗ੍ਹਾ ਦੇ ਵਿੱਚ ਚਾਰੋ ਕਿਉਂਕਿ ਤੁਸੀਂ ਵੇਖੋ ਸਾਡੇ ਪੰਜਾਬ ਦੇ ਵਿੱਚ ਕਿੰਨੇ ਰੁੱਖ ਲਾਏ ਨੇ ਆ ਮਈਆਂ ਤੁਹਾਡੀਆਂ ਸਿੰਘ ਖੁਰਕਣ ਡੀਆਂ ਲੱਕ ਖੁਰਕਣ ਡੀਆਂ ਤੇ ਕਿੰਨੇ ਰੁੱਖ ਤੋੜ ਕੇ ਸੱਤਿਆ ਨਾਸ ਕਰ ਦਿੱਤਾ ਰੁੱਖਾਂ ਦਾ ਤੇ ਫਿਰ ਆਪਾਂ ਲੱਭਦੇ ਆ ਆਕਸੀਜਨ ਹੀ ਆ ਗਈ ਫਿਰ ਆਪਾਂ ਆਨੇ ਮੀਂਹ ਨਹੀਂ ਪੈਂਦਾ ਕੀ ਕਰੀਏ ਤੇ ਕੀ ਨਾ ਕਰੀਏ ਹੁਣ ਜੇਕਰ ਤੁਹਾਨੂੰ ਕੋਈ ਦਬਕਾ ਮਾਰਦਾ ਕੋਈ ਬੰਦਾ ਜੇਕਰ ਤੁਹਾਡੇ ਉੱਤੇ ਕੋਈ ਗੱਲ ਕਰਦਾ ਬੰਦਾ ਫਿਰ ਤੁਸੀਂ ਵੀ ਆਨੇ ਵੀ ਇਹ ਸਾਡੇ ਨਾਲ ਗਰੀਬਾਂ ਨਾਲ ਧੱਕਾ ਕੰਢੇ ਆ ਜੀ ਤਾਂ ਧੱਕਾ ਕਰੇ ਕੰਢੇ ਤੁਸੀਂ ਤਾਂ ਸਾਰੇ ਰੁੱਖ ਤੋੜ ਦਦੇ ਪੰਜਾਬ ਦੇ ਦੇ ਸਾਰੇ ਪੰਜਾਬ ਦੇ ਤੁਸੀਂ ਰੁੱਖ ਤੋੜ ਦਿੱਤੇ ਆ ਥੋੜੀ ਬੜੀ ਅਕਲ ਕਰੋ ਥੋੜਾ ਬੜਾ ਸੂਝਵਾਨ ਬਣੋ ਸਿਆਣੇ ਬਣੋ ਜੇਕਰ ਡੰਗਰ ਰੱਖਣ ਦਾ ਚਾਹ ਆ ਨਾ ਤੇ ਆਪਣੇ ਘਰਾਂ ਦੇ ਵਿੱਚ ਬਣਾ ਕੇ ਆਲੇ ਦੁਆਲੇ ਵਲਗਣ ਕਰਕੇ ਤੇ ਉੱਥੇ ਦੇਖੋ ਆਪਣੇ ਡੰਗਰਾਂ ਨੂੰ ਆਪਣੇ ਵਹਿਲੀ ਬਣਾਓ ਵਹਿਲੀ ਵਿੱਚ ਰੱਖੋ ਤੇ ਪੱਠੇ ਲਿਆ ਕੇ ਕੁਦਰ ਕੇ ਤੇ ਨਹਾਤਵਾ ਕੇ ਤੇ ਮਈਆਂ ਦੀ ਚਾਜਰਾ ਸੇਵਾ ਕਰਕੇ ਤੇ ਫਿਰ ਦੁੱਧ ਪਾਓ ਡੇਰੀਆਂ ਦੇ ਉੱਤੇ ਇਹ ਗੰਦੇ ਮੰਦੇ ਤੁਹਾਡੇ ਮੱਜਾਂ ਦੇ ਥਣ ਹੁੰਦੇ ਆ ਤੇ ਤੁਸੀਂ ਥਣ ਵੀ ਧੋਨੇ ਮਾੜੇ ਜਿਹਾ ਪੁੰਝ ਕੇ ਐ ਉਸ ਦੁੱਧ ਚੋਣਦੇ ਬਨੇ ਉਹ ਦੁੱਧ ਚੋਕੇ ਬਿਮਾਰੀਆਂ ਦਾ ਜਵਾਨ ਮੁੰਡਾ ਭਰਿਆ ਦੁੱਧ ਜਿਹੜਾ ਤੁਸੀਂ ਡੇਰੀਆਂ ਤੇ ਦੇਖ ਕੇ ਆਉਨੇ ਆ ਤੇ ਕਈ ਲੋਕ ਕਹਿੰਦੇ ਆ ਵੀ ਤੁਹਾਡਾ ਟੂਣਾ ਹੈ ਤੁਸੀਂ ਦੁੱਧ ਨੂੰ ਝੂਠਾ ਕਰਦੇ ਚੂਲੀ ਕਰਕੇ ਵਿੱਚ ਮਾਰਦੇ ਆ ਇਹ ਗੱਲ ਵੀ ਕਹਿੰਦੇ ਸੱਚੀ ਆ ਤੇ ਮੈਂ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਇਹ ਸ਼ੇਅਰ ਕਰਨਾ ਤੁਹਾਡਾ ਫਰਜ਼ ਆ ਕਿਉਂਕਿ ਫਰਜ਼ ਤਾਂ ਆ ਕਿ ਸਾਡਾ ਅਸੀਂ ਆਵਾਜ਼ ਪਹਿਲਾਂ ਵੀ ਚੁੱਕੀ ਤੇ ਆਵਾਜ਼ ਹੁਣ ਵੀ ਚੁੱਕ ਰਹੇ ਆ ਜਿੰਨੇ ਸਾਡੇ ਪੰਜਾਬ ਦੇ ਰੁੱਖ ਆ ਨਾ ਸਾਰੇ ਸੜਕਾਂ ਤੇ ਇਹ ਰੇਲ ਦੇ ਲਾਗੇ ਲਾਗੇ ਬੰਨੇ ਲੱਗੇ ਆ ਸਾਰੇ ਰੁੱਖਾਂ ਦਾ ਇਹ ਇਹਨਾਂ ਦੇ ਡੰਗਰ ਜਿਹੜੇ ਮਲਿਆ ਮੇਟ ਕਰਨ ਦੇ ਆ ਪੰਜਾਬ ਦੇ ਹਰਿਆਲੀ ਹਰੀ ਭਰੀ ਹਰਿਆਲੀ ਨੂੰ ਖਤਮ ਕਰਨ ਦੇ ਆ ਤੇ ਇਸ ਕਰਕੇ ਮੈਂ ਵੀਰਾਂ ਨੂੰ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜੇਰਾ ਇਸ ਚੀਜ਼ ਵੱਲ ਵੀ ਧਿਆਨ ਦਿਈਏ ਜ਼ਰੂਰੀ ਨਹੀਂ ਵੀ ਆਪਾਂ ਇਹਨਾਂ ਦੇ ਡਾਂਗਾ ਮਾਰਨੀਆ ਤੇ ਲੜਾਈ ਕਰਨੀ ਆ ਤੇ ਵੱਡ ਫਾਟੇ ਕਰਨੀ ਆ ਇਹਨਾਂ ਨੂੰ ਇੱਕੜਾ ਪਿਆਰ ਦੇ ਨਾਲ ਸਮਝਾਓ ਜਿੱਥੇ ਬੰਦੇ ਜਾਂਦੇ ਆਉਂਦੇ ਆ ਜਿੱਥੇ ਰਹਿੰਦੇ ਆ ਨਾ ਇਹਨਾਂ ਨੂੰ ਪਿਆਰ ਦੇ ਨਾਲ ਦੱਸੋ ਤੇ ਜੇ ਨਹੀਂ ਦੱਸਦੇ ਤਾਂ ਫੇ ਕਾਨੂੰਨੀ ਕਾਰਵਾਈ ਕਰੀਏ ਇਹਨਾਂ ਤੇ ਇਦਾਂ ਨਹੀਂ ਸਟਾਉਣਾ ਇਹਨਾਂ ਨੇ ਹਰ ਥਾਂ ਥਾਂ ਤੇ ਹਰ ਪਿੰਡ ਪਿੰਡ ਥਾਂ ਥਾਂ ਤੇ ਇਹਨਾਂ ਨੇ ਜੇਕਰ ਆਪਣੇ ਡੇਰੇ ਲਾਉਣੇ ਆ ਜੇਕਰ ਇਹਨਾਂ ਨੇ ਰਹਿਣਾ ਵਸੇ ਰਹਿਣ ਵਸੇਰਾ ਕਰਨਾ ਪੰਜਾਬ ਦੇ ਵਿੱਚ ਕਿ ਕਿ ਚੱਜ ਨਾ ਕੇ ਢੰਗ ਨਾ ਰਹਿਣ ਬਸੇਰਾ ਕਰੋ ਭਰਾਵੋ ਠੀਕ ਹੈ ਨਾ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਿਸੇ ਨੂੰ ਲੱਗੇ ਕਿਉਂਕਿ ਮੇਰਾ ਸਟਾਈਲ ਹੀ ਹੋ ਗੱਲ ਕਰਨ ਦਾ ਆ ਕਿਉਂਕਿ ਮੈਂ ਗੱਲ ਸੱਚ ਤੇ ਹੱਕ ਤੇ ਕਰਨੀ ਆ ਕਿ ਜੇ ਤੁਸੀਂ ਆਪਣਾ ਚਾਹੋ ਨੇ ਆ ਵੀ ਅਸੀਂ ਪੰਜਾਬ ਦੇ ਵਿੱਚ ਰਹਿਣਾ ਤੇ ਅਮਨ ਔਰ ਸ਼ਾਂਤੀ ਬਣੀ ਰਹੇ ਨਾ ਕੋਈ ਲੜਾਈ ਨਾ ਝਗੜਾ ਪਾਵੇ ਨਹੀਂ ਤੇ ਕਿਸਾਨਾਂ ਨੇ ਅੱਗੇ ਬੜਾ ਗੁੱਸਾ ਆ ਜੇ ਰੁੱਖ ਕੋਈ ਲਾਉਂਦਾ ਤੇ ਰੁੱਖ ਤੁਸੀਂ ਤੜਾ ਦੋਨੇ ਮਈਆਂ ਦੇ ਕੋਲੋਂ ਤੇ ਆਪਣੀਆਂ ਮਈਆਂ ਜਿਹੜੀਆਂ ਆਪਣੇ ਇੱਕ ਥਾਂ ਤੇ ਰੱਖੋ ਉਹਨਾਂ ਨੂੰ ਇੱਕ ਥਾਂ ਤੇ ਆਪਣੇ ਪੱਠੇ ਜਿੱਥੋਂ ਮਰਜੀ ਮੋਲ ਲਿਆ ਕੇ ਨੇ ਆਪਣਾ ਕੋਈ ਫੇਰ ਆਪਣੇ ਘਰ ਦੁੱਧ ਚੋ ਜੋ ਮਰਜੀ ਢੇਰੀਆਂ ਨੇ ਪਾਓ ਤੁਹਾਨੂੰ ਇਹ ਕੁਛ ਨਹੀਂ ਕਹਿੰਦੇ ਤੁਹਾਨੂੰ ਹੁਣ ਇਹ ਕਹਿ ਰਹੇ ਆ ਵੀ ਪੰਜਾਬ ਦੇ ਰੁੱਖਾਂ ਦੇ ਵੱਲ ਵੇਖੋ ਧਿਆਨ ਦਿਓ ਵੀ ਕਿੱਦਾਂ ਰੁੱਖ ਤੋੜੇ ਜਾ ਰਹੇ ਨੇ ਤੁਹਾਡੇ ਵੱਲੋਂ ਤੇ ਇਨਾ ਹੀ ਕਹਿਣਾ ਚਾਹੁੰਨਾ ਆ ਤੇ ਸਮਝ ਲਓ ਤੇ ਸਮਝੋ ਤੇ ਬੰਦੇ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ